ਹੋਇਆ ਸੀ। ਇੱਕ ਐਸਾ ਪਰਿਵਾਰ ਵੀ ਇੱਥੇ ਮੌਜੂਦ ਆ ਜਿਨ੍ਹਾਂ ਨਾਲ 54 ਲੱਖ ਦੀ ਠੱਗੀ ਵੱਜੀ। ਪਰਿਵਾਰ ਦੇ ਵਿੱਚ ਵੀ ਬਹੁਤ ਕੁਝ ਝੱਲਣਾ ਪਿਆ ਉਹਨਾਂ ਨੂੰ। ਪਹਿਲਾਂ ਤਾਂ ਠੱਗ ਏਜੰਟ ਦਿਖਾ ਦਿੰਨੇ ਆ ਤੁਹਾਨੂੰ। ਆ ਤੁਸੀਂ ਦੇਖ ਸਕਦੇ ਹੋ, ਉਹ ਫੋਟੋ ਆਪਣੇ ਫੋਨ ਦੇ ਵਿੱਚ ਲੈ ਕੇ ਦਿਖਾ ਰਹੇ ਨੇ। ਪੈਸੇ ਕਿਵੇਂ ਇਕੱਠੇ ਕੀਤੇ ਸੀ?
ਘਰ ਤੇ ਲੋਨ ਆ ਜੀ, ਇੱਕ ਕਿੱਲਾ ਸੀਗਾ ਜ਼ਮੀਨ ਦਾ, ਉਹ ਵੇਚਿਆ। ਬਾਕੀ ਅਸੀਂ ਵਿਆਜੂ ਲਏ। 5 ਲੱਖ ਮੈਂ ਵਿਆਜ ਤੇ ਲਿਆ, 5 ਲੱਖ ਮੈਂ ਉਹਦਾ ਵਿਆਜ ਹੀ ਦੇ ਚੁੱਕਾ।
5 ਲੱਖ ਵਿਆਜ ਹੀ ਦੇ ਚੁੱਕੇ?
ਵਿਆਜ ਹੀ ਦੇ ਚੁੱਕਾ।
ਹਰ ਮਹੀਨੇ ਵਿਆਜ ਦੇਣਾ ਪੈਂਦਾ ਸਾਨੂੰ। ਸਾਡੇ ਲੋਨ ਘਰ ਦੀਆਂ ਟੁੱਟ ਗਈਆਂ ਹੋਈਆਂ, ਚਾਰ ਕਿਸ਼ਤਾਂ ਟੁੱਟ ਗਈਆਂ ਹੋਈਆਂ। ਹੁਣ ਸਾਨੂੰ ਘਰ ਦੇ ਵੀ ਨੋਟਿਸ ਆਏ ਹੋਏ ਆ ਕਿ ਸਾਡੀ ਗੱਡੀ ਵੀ ਵਿਕ ਗਈ, ਜ਼ਮੀਨ ਵੀ ਵਿਕ ਗਈ, ਸਾਡਾ ਕੁਝ ਨਹੀਂ। ਸਾਡੀ ਮਦਰ ਦੀ ਵੀ ਇਸੇ ਕਰਕੇ ਡੈਥ ਹੋ ਗਈ ਇਲਾਜ ਕਰਕੇ। ਅਸੀਂ ਇੰਨਾ ਫੋਨ ਕੀਤਾ ਏਜੰਟ ਨੂੰ ਕਿ ਸਾਨੂੰ ਲੱਖ ਰੁਪਈਆ ਵੀ ਦੇ ਦੇਵੇ।
ਕੈਸ਼ ਦਿੱਤੇ, ਉਹਦੀ ਵੀਡੀਓ ਹੈਗੀ ਆ ਸਾਡੀ ਜਿਹੜੀ ਕੈਸ਼ ਦਿੰਦੇ ਆ।
ਹੈਗੇ ਆ।
ਆ ਗਏ ਤੇ ਕਿੰਨੇ ਰਹਿ ਗਏ?
ਸਾਡਾ ਟੋਟਲ ਜਦ 26 ਕੁ ਲੱਖ ਵਾਪਸ ਹੈ, 28 ਲੱਖ ਅਜੇ ਵੀ ਰਹਿੰਦਾ ਸਾਡਾ।
ਪਹਿਲਾਂ ਤਾਂ ਦੇ ਰਿਹਾ ਸੀ, ਹੁਣ ਦੇਣਾ ਹੀ ਨਹੀਂ ਕਹਿੰਦਾ।
ਹੁਣ ਕਿਉਂ ਨਹੀਂ ਦੇਣ ਲਈ ਮੰਨਦੇ?
ਕਹਿੰਦਾ ਜਿੱਥੋਂ ਮਰਜ਼ੀ ਚਲ ਜਾਓ ਤੁਸੀਂ, ਭਾਨੇ ਤੋਂ ਚਲ ਜਾਓ, ਪੁਲਿਸ ਤੋਂ ਚਲ ਜਾਓ, ਕਿਸੇ ਤੋਂ ਵੀ ਚਲ ਜਾਓ, ਕਹਿੰਦਾ ਮੈਂ ਨਹੀਂ ਦੇਣੇ ਹੁਣ।
ਹੁਣ ਉਹ ਇਸ ਟਾਈਮ ਫਰਾਰ ਆ ਜਾਂ ਆਪਣੇ ਘਰ ਆ?
ਆਪਣੇ ਇੱਥੋਂ ਹੀ ਆ ਆਫਿਸ।
ਪੈਂਦੀ ਆ, ਦਫ਼ਤਰ ਖੁੱਲਾ ਆ, ਉਹ ਕਿਤੇ ਕਿਤੇ ਆਂਦਾ ਆਪ, ਜਦੋਂ ਕਿਤੇ ਨਾ ਮਿਲਣਾ ਆ, ਅਪਾਇੰਟਮੈਂਟ ਆ, ਬਸ ਉਹਨੂੰ ਮਿਲਦਾ ਆ, ਉੱਦਾਂ ਉਹਦਾ ਸਟਾਫ ਦੇਖਦਾ।
ਔਰ ਉਸ ਠੱਗ ਏਜੰਟ ਕੋਲੇ ਹੁਣ ਤੱਕ ਕਿੰਨੇ ਕੁ ਲੋਕ ਫਸੇ ਹੋਏ?
ਬਹੁਤ ਲੋਕ ਫਸੇ ਆ ਜੀ, 1.5-2 ਕਰੋੜ ਰੁਪਏ ਤਾਂ ਸਾਡੇ ਪਿੰਡ ਵਾਲੋਂ ਹੀ ਆ। ਬਾਕੀ ਪਤਾ ਨਹੀਂ ਕਿਹੜੇ ਕਿਹੜੇ ਏਰੀਏ ਚੋਂ ਕਿੰਨੇ ਕਿੰਨੇ ਲੱਖ, ਕਿੰਨੇ ਕਿੰਨੇ ਕਰੋੜ ਰੁਪਇਆ ਇਕੱਠਾ ਕੀਤਾ ਕੋਈ, ਅਜੇ ਵੀ ਚਲਾਈ ਜਾਂਦਾ ਆਪਣਾ ਕੰਮ।
ਏਜੰਟਾਂ ਦੀ ਭੇਟ ਚੜੇ ਹੋਏ ਜਿਹੜੇ ਪੀੜਤ ਪਰਿਵਾਰ ਨੇ, ਉਹਨਾਂ ਨੂੰ ਅੰਬ ਸਾਹਿਬ ਇਕੱਠੇ ਕਰਕੇ ਭਾਨੇ ਸਿੱਧੂ ਨੇ ਇਕੱਠ ਰੱਖਿਆ ਹੋਇਆ ਸੀ। ਇੱਕ ਐਸਾ ਪਰਿਵਾਰ ਵੀ ਇੱਥੇ ਮੌਜੂਦ ਆ ਜਿਨ੍ਹਾਂ ਨਾਲ 54 ਲੱਖ ਦੀ ਠੱਗੀ ਵੱਜੀ। ਪਰਿਵਾਰ ਦੇ ਵਿੱਚ ਵੀ ਬਹੁਤ ਕੁਝ ਝੱਲਣਾ ਪਿਆ ਉਹਨਾਂ ਨੂੰ। ਪਹਿਲਾਂ ਤਾਂ ਠੱਗ ਏਜੰਟ ਦਿਖਾ ਦਿੰਨੇ ਆ ਤੁਹਾਨੂੰ। ਆ ਤੁਸੀਂ ਦੇਖ ਸਕਦੇ ਹੋ, ਉਹ ਫੋਟੋ ਆਪਣੇ ਫੋਨ ਦੇ ਵਿੱਚ ਲੈ ਕੇ ਦਿਖਾ ਰਹੇ ਨੇ। FIR ਵੀ ਦਰਜ ਕੀਤੀਆਂ ਝੂਠੀਆਂ ਉਹਨਾਂ ਨੇ, ਜਿਹੜੇ ਕਿ ਆਫਰ ਲੈਟਰ ਸਾਰਾ ਕੁਝ ਜਿਹੜਾ ਦਿੱਤਾ ਗਿਆ, ਉਹ ਵੀ ਇੱਥੇ ਤੁਹਾਨੂੰ ਦਿਖਾ ਰਿਹਾ। ਖਾਸ ਸਬੂਤਾਂ ਦੇ ਉੱਪਰ ਇਹ ਜਿਹੜੀ ਕਿ ਆਪਣੀ ਮੰਗ ਰੱਖ ਰਹੇ ਨੇ ਕਿ 54 ਲੱਖ ਦੀ ਠੱਗੀ ਵੱਜੀ, ਘਰੇ ਮਾਤਾ ਜੀ ਵੀ ਚੜ੍ਹਾਈ ਕਰ ਗਏ। ਭੈਣ, ਕਿਵੇਂ ਤੁਹਾਡੇ ਨਾਲ ਜਿਹੜਾ ਕਿ ਠੱਗੀ ਵੱਜੀ ਆ? ਕਿਵੇਂ ਤੁਸੀਂ ਏਜੰਟ ਦੇ ਥਰੂ ਜਿਹੜਾ ਕਿ ਵੀਜ਼ਾ ਲਵਾਉਣ ਦੀ ਗੱਲ ਕਰਦੇ ਹੋ?
ਸਾਨੂੰ ਵੀਜ਼ਾ ਦਾ ਕਿਹਾ ਸੀਗਾ, ਸਾਨੂੰ ਫੇਕ ਵੀਜ਼ੇ ਦੇ ਦਿੱਤੇ, ਫੇਕ ਵੀਜ਼ੇ ਦੇ ਪੈਸੇ ਲੈ ਲਏ ਸਾਡੇ।
ਕਿਹੜੀ ਕੰਟਰੀ ਜਾਣ ਦਾ ਤੁਹਾਡਾ ਸੁਪਨਾ?
ਨਿਊਜ਼ੀਲੈਂਡ ਦਾ ਸੀਗਾ ਸਾਡੇ, ਤੇ ਮੇਰੀ ਸਿਸਟਰ ਇਨ ਲੋ ਆ ਤੇ ਕਜ਼ਨ ਆ, ਉਹਨਾਂ ਤਿੰਨਾਂ ਦੇ ਸਾਡੇ 54 ਲੱਖ ਰੁਪਈਆ ਸੀਗਾ। ਤੇ 54 ਲੱਖ ਚੋਂ ਜਿਹਦੇ ਵਿੱਚੋਂ ਸਾਨੂੰ 28 ਲੱਖ ਰੁਪਈਆ ਹੈ ਸਾਡਾ ਉਹ ਰਹਿੰਦਾ ਹੈ ਉਹ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਇਹ ਠੱਗ ਕਿੱਥੋਂ ਦਾ?
ਅਸੀਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਆ, ਜਲੰਧਰ ਦਾ ਠੱਗ ਆ, ਮਾਡਲ ਟਾਊਨ ਦਾ, ਗੀਤਾ ਮੰਦਿਰ ਦੇ ਸਾਹਮਣੇ ਮਿਸਟਰ ਵੀਜ਼ਾ ਨਾਮ ਆ।
ਤੁਹਾਨੂੰ ਕਿੰਨੇ ਭੇਜਿਆ ਸੀ ਇਹਨਾਂ ਕੋਲ?
ਸਾਡੇ ਪਿੰਡ ਦੇ ਕਾਫੀ ਲੋਕ ਫਸੇ ਹੋਏ ਆ। ਸਾਨੂੰ ਲੱਗਾ ਕਿ ਉਹ ਜਿੱਦਾਂ ਵੀਜ਼ਾ ਦੇ ਰਿਹਾ ਆ, ਅਸੀਂ ਉਹਦੇ ਕੋਲ ਚਲੇ ਗਏ, ਏਦਾਂ ਕਿਸੇ ਦੇ ਥਰੂ ਗਏ ਸੀਗੇ।
ਕਦੋਂ ਦੀ ਇਹ ਗੱਲ ਆ? ਕਿਵੇਂ ਉਹਨਾਂ ਨੇ ਪੈਸੇ ਲਏ?
2 ਸਾਲ ਹੋ ਗਏ, ਅਸੀਂ ਇਦਾਂ ਹੀ ਘੁੰਮਦੇ ਰਹੇ ਹਾਂ। 2022 ਚ ਅਸੀਂ ਉਹਦੇ ਕੋਲ ਲਗਾਇਆ ਸੀਗਾ, 2022 ਦਾ ਚੱਲ ਰਿਹਾ ਕੇਸ ਵੀ। ਅਸੀਂ ਇੰਨੇ ਕੀਤੇ, ਕੋਈ ਨਹੀਂ ਸੁਣਵਾਈ।
ਪੈਸੇ ਲਏ ਉਹਨਾਂ ਨੇ ਤੁਹਾਡੇ ਤੋਂ?
ਸਾਤੋਂ ਅਕਾਊਂਟ ਦੇ ਵਿੱਚ ਆ ਲਿੱਤੇ ਉਹਨੇ, ਕੈਸ਼ ਵੀ ਲਿੱਤਾ, ਬਾਕੀ ਕੈਸ਼।
ਕੈਸ਼ ਦਿੱਤੇ, ਉਹਦੀ ਵੀਡੀਓ ਹੈਗੀ ਆ ਸਾਡੀ ਜਿਹੜੀ ਕੈਸ਼ ਦਿੰਦੇ ਆ।
ਹੈਗੇ ਆ।
34 ਲੱਖ ਤੁਸੀਂ ਮਤਲਬ ਅਕਾਊਂਟ
ਅਕਾਊਂਟ 'ਚ ਟ੍ਰਾਂਸਫਰ ਕੀਤਾ, ਹਾਂਜੀ।
ਬਾਕੀ ਕੈਸ਼ ਦੀ
ਭਾਜੀ, ਪੈਸੇ ਕਿਵੇਂ ਇਕੱਠੇ ਕੀਤੇ ਸੀ?
ਘਰ ਤੇ ਲੋਨ ਆ ਜੀ, ਇੱਕ ਕਿੱਲਾ ਸੀਗਾ ਜ਼ਮੀਨ ਦਾ, ਉਹ ਵੇਚਿਆ। ਬਾਕੀ ਅਸੀਂ ਵਿਆਜੂ ਲਏ 5 ਲੱਖ, ਮੈਂ ਵਿਆਜ ਤੇ ਲਿਆ 5 ਲੱਖ, ਮੈਂ ਉਹਦਾ ਵਿਆਜ ਹੀ ਦੇ ਚੁੱਕਾ।
5 ਲੱਖ ਵਿਆਜ ਹੀ ਦੇ ਚੁੱਕੇ?
ਵਿਆਜ ਹੀ ਦੇ ਚੁੱਕਾ।
ਹਰ ਮਹੀਨੇ ਵਿਆਜ ਦੇਣਾ ਪੈਂਦਾ ਸਾਨੂੰ। ਸਾਡੇ ਲੋਨ ਘਰ ਦੀਆਂ ਟੁੱਟ ਗਈਆਂ ਹੋਈਆਂ, ਚਾਰ ਕਿਸ਼ਤਾਂ ਟੁੱਟ ਗਈਆਂ ਹੋਈਆਂ। ਹੁਣ ਸਾਨੂੰ ਘਰ ਦੇ ਵੀ ਨੋਟਿਸ ਆਏ ਹੋਏ ਆ ਕਿ ਸਾਡੀ ਗੱਡੀ ਵੀ ਵਿਕ ਗਈ, ਜ਼ਮੀਨ ਵੀ ਵਿਕ ਗਈ, ਸਾਡਾ ਕੁਝ ਨਹੀਂ। ਸਾਡੀ ਮਦਰ ਦੀ ਵੀ ਇਸੇ ਕਰਕੇ ਡੈਥ ਹੋ ਗਈ ਇਲਾਜ ਕਰਕੇ। ਅਸੀਂ ਇੰਨਾ ਫੋਨ ਕੀਤਾ ਏਜੰਟ ਨੂੰ ਕਿ ਸਾਨੂੰ ਲੱਖ ਰੁਪਇਆ ਵੀ ਦੇ ਦੇਵੇ।
ਜੀ, ਆ ਦੇਖ ਸਕਦੇ ਹੋ ਦਰਸ਼ਕੋ ਤੁਸੀਂ ਬੈਂਕਾਂ ਦੇ ਨੋਟ।
ਬੈਂਕਾਂ ਦੇ ਸਾਡੇ ਸਾਰੀ ਕਾਰ ਵੀ, ਮੇਰੀ ਗੱਡੀ ਵੀ ਲੈ ਗਏ। ਘਰ ਤੇ ਲੋਨ ਆ, ਉਹ ਸਾਨੂੰ 30 ਤਰੀਕ ਦਾ ਟਾਈਮ ਦਿੱਤਾ ਹੋਇਆ।
ਟਾਈਮ ਦਿੱਤਾ ਹੋਇਆ ਸਾਨੂੰ ਕਿ ਇੰਨੇ ਤਰੀਕ ਨੂੰ ਲੋਨ ਵਾਪਸ ਕਰਨਾ ਆ। ਕਿਸ਼ਤਾਂ ਸਾਡੀਆਂ ਚਾਰ ਚਾਰ ਕਿਸ਼ਤਾਂ ਟੁੱਟੀਆਂ ਹੋਈਆਂ ਆ।
ਇੱਥੇ ਕੀ ਕੰਮ ਕਾਰ ਕਰਦੇ ਸੀ?
ਇੱਥੇ ਮੈਂ ਦੁਬਈ ਸੀਗਾ ਪਹਿਲਾਂ, ਮੈਂ ਇੱਥੇ ਆਇਆ ਸੀਗਾ ਤੇ ਮੈਂ ਇੱਧਰ ਚਲੋ ਮੈਂ ਕਿਹਾ ਅਪਲਾਈ ਕਰ ਲੈਂਦੇ ਫੈਮਿਲੀ ਦੇ ਨਾਲ ਵੀ ਫਿਊਚਰ ਦੇ ਲਈ ਵਧੀਆ ਹੋ ਜਾਏਗਾ।
ਨਿਊਜ਼ੀਲੈਂਡ। ਹਾਂਜੀ। ਤਾਂ ਕਿਸ ਬਿਹਾਫ ਤੇ ਤੁਹਾਡਾ ਵੀਜ਼ਾ ਲਾਉਣ ਦੀ ਇਹਨਾਂ ਨੇ ਗੱਲ ਕੀਤੀ?
ਵਰਕ ਪਰਮਿਟ ਸੀਗਾ ਸਾਡਾ। ਹਾਂਜੀ।
ਇੱਕ ਬੰਦੇ ਦੀ ਕਿੰਨੇ ਚ ਗੱਲ ਹੋਈ ਸੀ?
17 ਲੱਖ ਸੀਗਾ ਇੱਕ ਜਣੇ ਦਾ ਜਿੱਦਾਂ।
ਇੱਕ ਜਣੇ ਦਾ 17 ਲੱਖ।
ਫੈਮਿਲੀ ਦਾ 27.5 ਸੀ, ਮੇਰੇ ਸਿਸਟਰ ਉਹਨਾਂ ਦਾ 27.5 ਸੀ, ਸਾਡਾ 17.5 ਸੀ, ਇੱਕ ਦਾ 9 ਲੱਖ ਗਿਆ ਸੀ ਅਜੇ। ਤੇ ਉਹ ਸਾਨੂੰ ਪਤਾ
ਮਾਤਾ ਜੀ ਨੂੰ ਕੀ ਹੋਇਆ ਸੀ ਫਿਰ, ਕਿਵੇਂ ਉਹ ਜਿਹੜੀ?
ਉਹਨਾਂ ਨੂੰ ਇੱਕ ਹਾਰਟ ਦੀ ਸੀਗੀ ਟੈਨਸ਼ਨ ਕੁਛ, ਪੈਸੇ ਏਜੰਟ ਦੇ ਹੀ ਨਹੀਂ ਰਿਹਾ, ਇੱਕਦਮ ਚ ਉਹਨਾਂ ਨੂੰ ਅਟੈਕ ਹੋ ਗਿਆ।
ਅਜੇ ਤੱਕ ਕੋਈ ਰੁਪਈਆ ਵੀ ਨਹੀਂ ਮੋੜਿਆ?
ਨਹੀਂ, ਮੋੜੇ ਥੋੜੇ, ਉਹ ਵੀ ਅਸੀਂ ਆ ਧੱਕੇ ਖਾਦੇ ADGP ਦੇ, CP ਦੇ ਗਏ। ਬਾਅਦ ਚ ਉਹਨੇ ਉੱਥੇ ਸੈਟਿੰਗ ਕਰ ਲਈ, ਕਹਿੰਦਾ ਮੇਰੀ ਸੈਟਿੰਗ ਆ। ਬਾਅਦ ਚ ਉਹ ਇਕਰਾਰਨਾਮਾ ਕਰਕੇ ਵੀ ਪੈਸਿਆਂ ਦਾ ਫਿਰ।
ਇਹ ਇਕਰਾਰਨਾਮਾ ਕੀਤਾ ਸੀ?
ਇਕਰਾਰਨਾਮੇ ਦੇ ਬਾਵਜੂਦ
ਲੱਖ ਸਾਡਾ ਕੱਟ ਲਿਆ ਉਹਨੇ। ਇਹ ਤਾਂ 20 ਲੱਖ, 37 ਲੱਖ ਕਹਿੰਦਾ ਮੈਂ ਮੋੜ ਦਿੰਦਾ, ਬਟ ਉਹਦੇ ਵਿੱਚੋਂ ਉਹ ਤਰੀਕਾਂ ਦੇ ਪੈਸੇ ਦਿੱਤੇ ਹੀ ਨਹੀਂ ਉਹਨੇ।
8 ਲੱਖ ਰੁਪਇਆ ਫੇਕ ਵੀਜ਼ੇ ਦਾ ਕਹਿੰਦਾ ਮੈਂ ਕੱਟਣਾ, ਕਹਿੰਦਾ ਫੇਕ ਵੀਜ਼ੇ ਆ, ਉਹਦੇ ਵੀ ਕੱਟਣੇ 8 ਲੱਖ ਰੁਪਇਆ ਸਾਡੇ।
ਤੇ ਕਦੀ 50,000 ਪਾਤਾ, ਕਦੀ 25 ਪਾਤਾ, ਇਦਾਂ ਇਦਾਂ ਪਾਏ ਪੈਸੇ, ਉਹ ਸਾਡੇ ਕਿਸ਼ਤਾਂ 'ਚ ਹੀ ਚੱਲ ਗਏ ਸਾਰੇ।
ਓਕੇ, ਪੂਰੇ ਪੈਸੇ ਨਹੀਂ ਦਿੱਤੇ ਗਏ?
ਪੂਰੇ ਨਹੀਂ ਹਜੇ।
ਤਕਰੀਬਨ ਕਿੰਨੇ ਫਿਰ ਤੁਹਾਡੇ ਕੋਲ ਵਾਪਸ ਆ ਗਏ ਤੇ ਕਿੰਨੇ ਰਹਿ ਗਏ?
ਸਾਡਾ ਟੋਟਲ ਜਦ 26 ਕੁ ਲੱਖ ਵਾਪਸ ਹੈ, 28 ਲੱਖ ਅਜੇ ਵੀ ਰਹਿੰਦਾ ਸਾਡਾ।
28 ਲੱਖ।
28 ਲੱਖ ਰਹਿੰਦਾ।
ਦੇਣੇ ਹੀ ਨਹੀਂ, ਪਹਿਲਾਂ ਤਾਂ ਦੇ ਰਿਹਾ ਸੀ, ਹੁਣ ਦੇਣੇ ਹੀ ਨਹੀਂ ਕਹਿੰਦਾ।
ਹੁਣ ਕਿਉਂ ਨਹੀਂ ਦੇਣ ਲਈ ਮੰਨਦੇ?
ਕਹਿੰਦਾ ਜਿੱਥੋਂ ਮਰਜ਼ੀ ਚਲ ਜਾਓ ਤੁਸੀਂ, ਭਾਨੇ ਤੋਂ ਚਲ ਜਾਓ, ਪੁਲਿਸ ਤੋਂ ਚਲ ਜਾਓ, ਕਿਸੇ ਤੋਂ ਵੀ ਚਲ ਜਾਓ, ਕਹਿੰਦਾ ਮੈਂ ਨਹੀਂ ਦੇਣੇ ਹੁਣ ਪੈਸੇ।
ਹੁਣ ਉਹ ਇਸ ਟਾਈਮ ਫਰਾਰ ਆ ਜਾਂ ਆਪਣੇ ਘਰ ਆ?
ਆਪਣੇ ਇੱਥੇ ਹੀ ਆ ਆਫਿਸ।
ਭੈਣ ਪੈਂਦੀ ਆ, ਦਫ਼ਤਰ ਖੁੱਲਾ ਆ, ਉਹ ਕਿਤੇ ਕਿਤੇ ਆਂਦਾ ਆਪ, ਜਦੋਂ ਕਿਸੇ ਨਾਲ ਮਿਲਣਾ ਆ, ਅਪਾਇੰਟਮੈਂਟ ਆ, ਬਸ ਉਹਨੂੰ ਮਿਲਦਾ ਆ, ਉੱਦਾਂ ਉਹਦਾ ਸਟਾਫ ਦੇਖਦਾ।
ਤੁਸੀਂ ਕਿੱਥੇ ਕਿੱਥੇ FIR ਕਰਵਾਈਆਂ ਫਿਰ?
ਜਲੰਧਰ ਹੀ ਕਰਾਈ, ਹੁਸ਼ਿਆਰਪੁਰ ਵੀ ਕਰਾਈ।
ਜਲੰਧਰ ਵੀ ਕਰਵਾਈ ਜਿੱਥੇ ਤੁਸੀਂ ਰਹਿੰਦੇ ਹੋ, ਤੇ ਜਲੰਧਰ ਜਿੱਥੇ ਉਹਨਾਂ ਦਾ?
ਉਹਨਾਂ ਦਾ, ਹਾਂਜੀ, ਅਸੀਂ ਹੁਸ਼ਿਆਰਪੁਰ ਰਹਿੰਦੇ, ਹੁਸ਼ਿਆਰਪੁਰ ਵੀ ਦਿੱਤੀ SSP ਦੇ।
ਸੋ ਇਹ 28 ਲੱਖ ਰੁਪਇਆ ਜਿਹੜਾ ਰਹਿੰਦਾ ਹੈਗਾ, ਤਾਂ ਭਾਨਾ ਸਿੱਧੂ ਵੀਰ ਨਾਲ ਗੱਲ ਕੀਤੀ, ਕੀ ਲੱਗਦਾ ਹੁਣ ਮਿਲੂਗਾ?
ਅਸੀਂ ਉਮੀਦ ਆ, ਅਸੀਂ ਇਸੇ ਲਈ ਆਏ ਆ ਕਿ
ਚਲੋ ਅਸੀਂ ਏਸੀ ਆਸਤੇ ਆਏ ਆ, ਬਾਕੀ ਦੇਖਦੇ ਆ ਗੱਲ ਕਰ।
ਹਜੇ ਗੱਲ ਨਹੀਂ ਹੋਈ ਸਾਡੀ ਉਹਨਾਂ ਨਾਲ।
ਕਿੰਨੇ ਕੁ ਪਰਿਵਾਰ ਹੋਰ ਆ ਜਿਹੜੇ ਤੁਹਾਡੇ ਪਿੰਡ ਦੇ?
ਸਾਡੇ ਪਿੰਡ ਦੇ 7-8 ਹੈਗੇ ਆ ਹੋਰ ਜਿਹੜੇ ਫਸੇ ਹੋਏ ਆ, ਉਹਦੇ ਕੋਲ ਹੀ ਫਸੇ।
ਸਾਨੂੰ ਰਾਤ ਹੀ ਪਤਾ ਲੱਗਾ, ਫਿਰ ਅਸੀਂ ਇਕੱਲੇ ਆ ਗਏ ਉਹਨਾਂ ਦੇ ਕੋਲ, ਕੋਈ ਕਿਤੇ ਗਿਆ ਸੀ, ਕੋਈ ਕਿਤੇ ਗਿਆ ਸੀ, ਇਸ ਕਰਕੇ ਹਾਂਜੀ।
ਔਰ ਉਸ ਠੱਗ ਏਜੰਟ ਕੋਲੇ ਹੁਣ ਤੱਕ ਕਿੰਨੇ ਕੁ ਲੋਕ ਫਸੇ ਹੋਏ?
ਬਹੁਤ ਲੋਕ ਫਸੇ ਆ ਜੀ, 1.5-2 ਕਰੋੜ ਰੁਪਇਆ ਤਾਂ ਸਾਡੇ ਪਿੰਡ ਵਾਲੋਂ ਹੀ ਆ, ਬਾਕੀ ਪਤਾ ਨਹੀਂ ਕਿਹੜੇ ਕਿਹੜੇ ਏਰੀਏ ਚੋਂ ਕਿੰਨੇ ਕਿੰਨੇ ਲੱਖ, ਕਿੰਨੇ ਕਿੰਨੇ ਕਰੋੜ ਰੁਪਇਆ ਇਕੱਠਾ ਕੀਤਾ ਕੋਈ ਅਜੇ ਵੀ ਚਲਾਈ ਜਾਂਦਾ ਆਪਣਾ ਕੰਮ। ਉਹ ਇੱਕ ਉਹਦੇ ਕੋਲ ਇਮੀਗ੍ਰੇਸ਼ਨ ਦਾ ਲਾਇਸੈਂਸ ਵੀ, ਵਿਦਆਊਟ ਇਮੀਗ੍ਰੇਸ਼ਨ ਲਾਇਸੈਂਸ ਹੈ। ਹਾਂਜੀ।
ਇਹ ਤੁਸੀਂ ਬਾਅਦ ਚ ਪਤਾ ਕੀਤਾ?
ਇਹ ਬਾਅਦ ਚ ਸਾਨੂੰ ਪਤਾ ਲੱਗਾ। ਇਹ ਆਪਾਂ ਸੀਪੀ ਦੇ, ਕਮਿਸ਼ਨਰ ਦੇ, ਏਡੀਜੀਪੀ ਨੂੰ ਵੀ ਦੱਸਿਆ, ਉੱਥੇ ਇੱਕ ਰਿਟਨ ਚ ਵੀ ਦਿੱਤਾ ਹੋਇਆ ਆ। ਉਹਤੇ ਆ ਜਿਹੜੀਆਂ ਕੰਪਲੇਂਟਾਂ ਇਹਨਾਂ ਦੇ ਵਿੱਚ ਬਾਈ ਰਿਟਨ ਦਿੱਤਾ, ਬਟ ਕੋਈ ਵੀ ਕਾਰਵਾਈ ਨਹੀਂ ਹੁੰਦੀ, ਕੋਈ ਵੀ ਕਿਤੇ ਵੀ ਸੁਣਵਾਈ ਨਹੀਂ।
ਉਹ ਸ਼ਰੇਆਮ ਘੁੰਮਦਾ ਪਿਆ, ਉਹ ਗੱਡੀਆਂ ਲੈਂਦਾ ਨਹੀਂ, ਉਹ ਨਵਾਂ ਕੁਛ ਕਦੀ ਕਿਤੇ ਜਾਂਦਾ, ਪਰ ਕੋਈ ਪੈਸੇ ਨਹੀਂ ਮੋੜਦਾ ਸਾਨੂੰ।
ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਨਿਊਜ਼ੀਲੈਂਡ ਦੇ ਵਰਕ ਪਰਮਿਟ ਦਾ ਝਾਂਸਾ ਦੇ ਕੇ ਆਹ ਪਰਿਵਾਰ ਆ, ਇਹਨਾਂ ਦੇ ਨਾਲ ਫੈਮਿਲੀ ਹੈ ਇਹਨਾਂ ਦੇ, ਉਹ ਵੀ ਜਿਹੜੇ ਕਿ ਇਸ ਠੱਗ ਏਜੰਟ ਦੀ ਭੇਟ ਚੜੇ ਨੇ। ਸਾਰੇ ਸਬੂਤ, ਸਾਰੀਆਂ FIR, ਸਾਰਾ ਕੁਝ ਇਹਨਾਂ ਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ ਤਾਂ ਜੋ ਪਤਾ ਲੱਗ ਸਕੇ ਵੀ ਕਿਵੇਂ ਉਹਨੇ ਪੈਸਾ ਜਿਹੜਾ ਖਾਦਾ ਹੈਗਾ। ਪਰ ਹੈਰਾਨਗੀ ਦੀ ਗੱਲ ਹੈ ਕਿ ਇਹ ਠੱਗ ਅੱਜ ਵੀ ਕਹਿੰਦੇ ਕਿ ਉਹਨਾਂ ਦਾ ਦਫ਼ਤਰ ਖੁੱਲ੍ਹਦਾ ਆ, ਉਹ ਬੈਠਦੇ ਨੇ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਜਾ ਰਹੀ।
ਆਫਿਸ ਚਲਾਉਂਦੀ ਆ। ਹਾਂਜੀ, ਇਹ ਆਫਿਸ ਬਹਿੰਦੀ ਆ ਉੱਥੇ, ਇਹ ਵੀ ਨਾਲ ਹੀ ਹੁੰਦੀ ਉਹਦੇ।
ਜੀ, ਤੁਸੀਂ ਜਾਂਦੇ ਹੋ ਫਿਰ ਗੇੜੇ ਮਾਰਦੇ ਹੋ?
ਅਸੀਂ ਗੇੜੇ ਬਹੁਤ ਵਾਰੀ, ਅਸੀਂ 2 ਸਾਲ ਹੋ ਗਏ ਘੁੰਮਦਿਆਂ ਨੂੰ, ਕੋਈ ਨਹੀਂ, ਅਸੀਂ ਇੰਨੇ ਚੱਕਰ ਮਾਰ ਕੇ ਕਿਰਾਇਆ ਲਾ ਲਾ ਕੇ ਜਾਈਦਾ, ਪਰ ਇਸ ਟਾਈਮ ਅਸੀਂ ਬਹੁਤ ਬੁਰੇ ਹਾਲਾਤ 'ਚ ਆ।
ਹੁਣ ਫਿਰ ਕਿਵੇਂ ਤੁਹਾਡਾ ਮਤਲਬ ਕਿ ਰੋਜ਼ੀ ਰੋਟੀ ਚੱਲ ਰਿਹਾ ਕਿ ਜਿਹੜੀ ਜ਼ਮੀਨ
ਅਸੀਂ ਪੈਸੇ ਫੜ ਕੇ ਕਿਸੇ ਤੋਂ ਲੈ ਕੇ ਆਏ ਆ, ਅਸੀਂ ਅੱਜ ਵੀ ਇੱਥੇ ਕਿਰਾਏ ਲਈ ਵੀ। ਇੰਨਾ ਬੁਰਾ ਹਾਲ ਆ ਹੋਇਆ ਸਾਡਾ। ਅਸੀਂ ਇੰਨੇ ਲੋਨ ਲਏ ਹੋ ਗਏ, ਸਾਡੇ ਇੰਨੀਆਂ ਕਿਸ਼ਤਾਂ, ਚਾਰ ਪੰਜ ਲੋਨ ਚੱਲਦੇ ਆ ਸਾਡੇ। ਹਾਂਜੀ, ਹਰ ਇੱਕ ਤੋਂ ਲੋਨ ਲਿੱਤਾ ਹੋਇਆ ਅਸੀਂ।
ਬਹੁਤ ਧੰਨਵਾਦ ਜੀ। ਸੋ ਦਰਸ਼ਕੋ, ਐਸੇ ਬਹੁਤ ਪਰਿਵਾਰ ਨੇ ਜਿਹੜੇ ਇੱਥੇ ਪਹੁੰਚੇ ਨੇ, ਜਿਹੜੇ ਇਹ ਠੱਗ ਏਜੰਟਾਂ ਦੀ ਭੇਟ ਚੜੇ ਹੋਏ ਨੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਲਗਾਤਾਰ ਰਾਬਤਾ ਕਾਇਮ ਰਹੇਗੀ। ਧੰਨਵਾਦ।